ਐ ਨਹੀਂ ਹੈਗਾ ਜਵਾਕ ਜੇ ਨੂੰ ਵੀ ਮਾੜਾ ਮੋਟਾ ਤੇ ਕੱਪੜਾ ਕੁੱਪੜਾ ਦਾ ਮਾਰ ਲਿਆ ਕਰਾਂ। ਗੋਡੇ ਗੋਡੇ ਚੜਾਇਆ ਪਿਆ ਰੇਤਾ ਮਿੱਟ ਖਾਨਾ। ਇਹ ਕਿਹੜਾ ਲਹੂਗਾ ਇੰਨਾ ਕੁ। ਚਲੋ ਥੋੜਾ ਜਿਹਾ ਵਧੀਆ ਲੱਗਣ ਲੱਗ ਗਿਆ, ਧਵਾ ਕੇ ਲਿਆਉਣਾ ਪਊ ਤਾਂ।
ਡੈਡੀ, ਜਾ ਰਹੇ ਹੋ ਕਿਤੇ?
ਹਾਂ, ਜਾ ਰਿਹਾ ਸੀਗਾ ਮਾੜਾ ਜਿਹਾ ਕੰਮ। ਇਹਦੇ ਕੰਨੀ ਭਾਈ ਧਿਆਨ ਦੇ ਲਿਆ ਕਰ, ਕੱਲੇ ਸੈਲਫ ਮਾਰ ਕੇ ਭਜਾਉਣ ਜਾਣਦਾ ਇਹਨੂੰ ਪਤੰਦਰ ਨੂੰ।
ਉਹ ਕਾਹਨੂੰ, ਇਹਦਾ ਸੜਕ ਜੇ ਬਣਦੀ ਉੱਥੇ, ਉਹਦੇ ਨਾਲ ਮਿੱਟਖਾਨਾ ਵਾਲਾ ਚੜਿਆ ਪਿਆ ਤੇ ਉਹ ਤਾਂ ਧਵਾਉਣ ਵਾਲਾ ਸੀ ਇਹ ਡੱਗ ਤੇ ਲੈ ਜਾ ਕੇ।
ਹਾਂ, ਫਿਰ ਧਵਾ ਕੇ ਕੌਣ ਗਵਾਂਢੀ ਤਾਂ ਲਿਆਉਣ ਨਹੀਂ ਲੱਗੇ।
ਹਾਂ ਹਾਂ, ਮੈਂ ਹੀ ਧਵਾ ਕੇ ਲਿਆਉਂਗਾ।
ਆਹ ਧਵਾਉਣ ਵਾਲਾ ਹੁੰਦਾ ਧਵਾ ਨਾ ਲੈਂਦਾ ਤਾਂ ਮੈਨੂੰ ਦਾੜੀ ਹਿਲਾਉਣੀ ਪਊ, ਮੈਨੂੰ ਧਵਾ ਕੇ ਲਿਆਉਣਾ ਪਊਗਾ।
ਚੱਲ ਕੋਈ ਗੱਲ ਨਹੀਂ, ਤੁਸੀਂ ਧਵਾ ਲਿਓ ਭਾਈ, ਹਨਾ। ਜੇ ਤੁਸੀਂ ਲੱਗਦਾ ਹੈ, ਜਦੋਂ ਮੈਂ ਕੰਮ ਤੇ ਜਾਣਾ ਮੈਂ ਤਾਂ ਉਦੋਂ ਵੀ ਚੀਜ਼ ਚੜਦੀ ਹੈ ਵੀ ਇਹਨਾਂ ਲੱਬੜਾ ਲੈ ਕੇ ਜਾਣਾ ਮੈਂ, ਪਰ ਕਰੀਏ ਕੀ?
ਨਾ ਤੈਨੂੰ ਭੈੜਾ ਨਹੀਂ ਲੱਗਦਾ ਤੁਰਿਆ ਜਾਂਦਾ? ਚੀਜ਼ ਹੀ ਚੜਦੀ ਆ, ਹੱਥ ਨਾਲ ਲਾਈ।
ਮੈਂ ਤਾਂ ਇਹ ਕਹਿੰਦਾ ਸੀਗਾ, ਹੁਣ ਲੋਹੜੀ ਦਾ ਤਿਉਹਾਰ ਆ ਰਿਹਾ।
ਹਾਂ। ਹਾਂ।
ਤੇ ਲਵਪ੍ਰੀਤ ਨੇ ਸਫਾਈ ਦਾ ਬਾਕੀ ਸਾਰੇ ਕਮਰਿਆਂ ਦੀ ਕਰਤੀ।
ਚੱਲ ਵਧੀਆ ਕਰਿਆ ਫਿਰ।
ਹੋਰ ਮੈਂ ਕਿਹਾ ਚੱਲ ਵਧੀਆ ਭਈ ਹਨਾ, ਧੀ ਪੁੱਤ ਸਿਆਣਾ ਹੁੰਦਾ ਜਦੋਂ ਆਪਦੇ ਘਰ ਬਾਰ ਨੂੰ ਦੇਖਦੀ ਹੁੰਦਾ।
ਹਾਂ, ਇਹ ਤਾਂ ਹੈ।
ਉਹ ਕਹਿੰਦੀ ਵੀ ਪੇਟੀਆਂ ਵਾਲੇ ਕਮਰੇ ਦੀ ਰਹਿ ਗਈ ਸਫਾਈ, ਪੇਟੀਆਂ ਦੀ ਕਰਦਾ। ਮੈਂ ਹੁਣ ਚੱਲ ਪੇਟੀਆਂ ਦਾ ਪਈਆਂ ਟਿੱਕੇ ਉਹਨਾਂ ਨੂੰ, ਮੈਂ ਉਹਨਾਂ ਪਰਾਂ ਕਿੱਥੋਂ ਕਰਾਂਗੇ ਕਿ ਨਹੀਂ? ਉਹ ਕਹਿੰਦੀ ਨਾ ਉਹਨਾਂ ਪਰਾਂ ਕਰਨ ਦੀ ਲੋੜ ਨਹੀਂ, ਕਹਿੰਦੀ ਵੀ ਊਂ ਕਰ ਦੂੰਗੀ ਉੱਤੋਂ ਉੱਤੋਂ।
ਅੱਛਾ।
ਹਾਂ।
ਕੋਈ ਨਾ, ਫਿਰ ਝਾੜ ਦਿਓ ਮਾਰ ਕੇ ਉਹ ਕੱਪੜਾ ਜਿਹਾ ਉੱਤੋਂ।
ਹਾਂ, ਇਹ ਮੈਂ ਕਿਹਾ ਸੀ, ਮੈਂ ਅੱਜ ਘਰੀ ਤਾਂ ਹੈਗਾ, ਮੈਂ ਕਰਵਾ ਦੂੰਗਾ।
ਨਾਲ ਲੱਗ ਜਾ।
ਹਾਂ, ਨਾਲ ਲੱਗ
ਝਾੜ ਝੂੜ ਦਿਓ ਮਾੜਾ ਮੋਟਾ ਪਰਸੱਤਾ ਵਗੈਰਾ ਸਾਰਾ ਹਨਾ, ਕੱਪੜੇ ਨਾਲ ਝਾੜਿਆ ਜਾਊਗਾ ਚੱਲ।
ਸਾਰੀ ਕਰਦਾ, ਸਾਰੀ ਕਰਦਾ, ਨਾਲ ਵਿੱਚੋਂ ਵੀ ਕਰ ਦਿੰਦੇ ਆ, ਮੈਂ ਕਿਹਾ ਲੱਗਦੇ ਹੱਥੀ ਹੋਰ ਨਿਬੇੜ ਦੇਣਾ ਕੰਮ ਜਾ ਪਰ।
ਵਿੱਚ ਦਾ ਕੀ ਉਹਦੇ ਖਾਲ ਡੁੱਲੀ ਆ, ਵਿੱਚ ਕੀ ਕਰਨੀ ਆਗੇ?
ਨਹੀਂ, ਜਿਵੇਂ ਹੁਣ ਆ ਆਪਣੇ ਖੇਸ ਖੂਜੇ ਪਏ ਨੇ, ਮੰਮੀ ਲਈ ਪੇਟੀ ਦੀ ਗੱਲ ਕਰਦਾ, ਉਹ ਨਾਲੇ ਧੁੱਪ ਧੱਪੀ ਲਵਾ ਦਾਂਗੇ ਕੱਪੜੇ ਲੀੜੇ ਨੂੰ ਸਾਰੇ ਨੂੰ, ਨਾਲੇ ਵਿੱਚੋਂ ਸਾਫ਼ ਜੀ ਕਰ ਦਾਂਗੇ ਕਿ ਨਹੀਂ? ਵੀ ਚਾਬੀ ਜੀ ਦੇ ਦਿੰਦਾ
ਉਹ ਤਾਂ ਸਾਫ਼ ਹੋਈ ਵੀ ਆ, ਹਫਤੇ ਬਾਅਦ ਮੈਂ ਖੋਲ ਕੇ ਮਾੜੀ ਜਿਹੀ ਹਵਾ ਲਵਾ ਦੇਣਾ, ਬਾਕੀ ਉਹਦੇ ਵਿੱਚ ਆ ਦਵਾਈ ਦਵੂਈ ਧਰੀ ਹੋਈ ਆ ਸਾਰੀ, ਆ ਗੋਲੀਆਂ ਗਾਲੀਆਂ ਜੀਆਂ, ਉਹਨੂੰ ਕੁਛ ਨਹੀਂ ਹੁੰਦਾਗਾ।
ਚਲੋ ਐਂ ਕਹੀ ਸੀ, ਕਹਿੰਦੀ ਕਹਾ ਆਪਣੀ ਕੁੜੀ ਵੀ ਆਊਗੀ, ਅਗਲੀ ਐ ਨਾ ਕਹੇ ਵੀ ਮੇਰੀ ਮਾਂ ਦੀ ਪੇਟੀ ਨਹੀਂ ਸਮਾਰ ਕੇ ਰੱਖਦੇ ਹੈਗੇ, ਹਨਾ।
ਉਹਨੂੰ ਪਤਾ ਹੀ ਹੈ, ਕੁੜੀ ਨੂੰ ਵੀ ਪਤਾ ਹੀ ਹੈ ਵੀ ਕੌਣ ਸਫਾਈ ਕਰਦਾ ਕੌਣ ਨਾ ਕਰਦਾ। ਉਹਨੂੰ ਕੋਈ ਨਹੀਂ ਹੋਇਆ ਸਫਾਈ ਸਫੂਈ ਕਰਨ ਨੂੰ, ਤਾਂ ਮੈਂ ਕਿਤੇ ਉਹਨੂੰ ਨਹੀਂ ਕਿਹਾ ਵੀ ਤੂੰ ਇਹਨੂੰ ਖੋਲ ਕੇ ਸਫਾਈ ਕਰ ਦੇ ਕੁੜੀ ਨੂੰ। ਉਹ ਤਾਂ ਜਦੋਂ ਮੈਂ ਆਪ ਹੀ ਦੇਖਭਾਲ ਕਰ ਲੈਣਾ ਉਹਦੀ।
ਨਹੀਂ, ਉਹ ਤਾਂ ਚੱਲ ਤੁਹਾਡੀ ਗੱਲ ਸਿਆਣੀ ਆ, ਮੈਂ ਤਾਂ ਉਹ ਕਹਿੰਦਾ ਸੀ, ਮੈਂ ਤਾਂ ਘਰੇ ਨਾਲੇ ਲਾਪੀ ਨਾਲ ਹੱਥ ਲਵਾ ਦਿੰਦਾ।
ਨਾ ਨਾ, ਬਸ ਉਹ ਨਹੀਂ, ਤੁਸੀਂ ਹੋਰ ਕਰ ਲਓ ਜਿਹੜਾ ਕੁਛ ਕਰਨਾ, ਉਹਦੀ ਸਫਾਈ ਨੂੰ ਰਹਿਣ ਦਿਓ।
ਦੇ ਦੇ ਚਾਬੀ।
ਦੇ ਦੇਗਾ ਪਾਪਾ ਚਾਬੀ ਕਿ ਤੇਰੇ ਮਨ ਚ ਪਾਪ ਹੈ ਵੀ ਮੈਂ ਚੋਰੀ ਕਰ ਲੂੰਗੀ? ਮੈਂ ਤਾਂ ਸਫਾਈ ਵਾਸਤੇ ਮੰਗਦੀ ਆ।
ਓਹੋ, ਸਫਾਈ ਕਰਨ ਨੂੰ ਭਾਈ ਉਹਨੂੰ ਕੀ ਹੈਗਾ, ਨਾਲੇ ਚੋਰੀ ਕਾਦੀ ਕਰ ਲੇਗੀ? ਉਹ ਚ ਕਿਹੜਾ ਸੱਗੀ ਫੁੱਲ ਨੇ ਵੀ ਤੂੰ ਉਹ ਚਰਾ ਲੇਂਗੀ?
ਫਿਰ ਮੈਂ ਹੀ ਤਾਂ ਕਹਿੰਨੀ ਆ ਪਾਪਾ।
ਹਾਂ।
ਮੈਂ ਕਿਹਾ ਇਹਨੂੰ ਕਹਿ ਕੇ ਹਟੀ ਆ ਪਹਿਲਾਂ ਮੈਂ ਇਹਨਾਂ ਨੂੰ, ਮੈਂ ਕਿਹਾ ਦੇਖੀ ਮਾਂ ਕੀ ਕਹਿੰਦੀ ਹੋਣੀ ਹੈ ਨਾ ਵੀ ਜਦੋਂ ਦੀ ਮੈਂ ਇਸ ਦੁਨੀਆ ਤੋਂ ਗਈ ਆ, ਇਹਨਾਂ ਨੇ ਤਾਂ ਕਦੇ ਮੇਰੀ ਪੇਟੀ ਦੀ ਸਫਾਈ ਵੀ ਨਹੀਂ ਕਰੀ ਹੈਗੀ। ਮੈਂ ਤਾਂ ਤਾਂ ਸੋਚਦੀ ਸੀ, ਮੈਂ ਕਿਹਾ ਤੁਸੀਂ ਤਾਂ ਭਾਈ ਬੰਦਿਆਂ ਦਾ ਤਾਂ ਉਹੀ ਕੰਮ ਹੁੰਦਾ, ਬੰਦਿਆਂ ਨੂੰ ਕੀ ਪਤਾ ਹੈ ਭਾਈ ਘਰ ਤਾਂ ਪਾਪਾ ਬੁੜੀਆਂ ਨਾਲੇ ਚੱਲਦੇ ਹੁੰਦੇ ਨੇ। ਲੈ ਮੈਨੂੰ ਚਾਬੀ ਫੜਾ, ਮੈਂ ਮਿੰਟਾਂ 'ਚ ਸਫਾਈ ਕਰਕੇ ਤੈਨੂੰ ਦੁਬਾਰੇ ਵਾਪਸ ਦੇ ਜੂੰਗੀ।
ਭਾਈ ਮੈਂ ਇੱਕ ਗੱਲ ਦੱਸਾਂ, ਜਿਹੜੀ ਸਫਾਈ ਵਾਲੀ ਗੱਲ ਆ, ਉਹ ਤਾਂ ਮੈਂ 8ਵੇਂ ਦਿਨ ਉਹਨੂੰ ਹਵਾ ਜੀ ਲਵਾ ਦਿੰਦਾ ਖੋਲ ਕੇ, ਠੀਕ ਆ। ਸਫਾਈ ਉਹਦੀ ਕਰੀ ਹੋਈ ਆ, ਇਹਨੂੰ ਵੀ ਦੱਸ ਕੇ ਹਟਿਆ ਮੈਂ, ਗੋਲੀਆਂ ਵਗੈਰਾ ਉਹਦੇ ਵਿੱਚ ਰੱਖੀਆਂ ਹੋਈਆਂ ਉਹ ਫਨੈਣ ਦੀਆਂ, ਠੀਕ ਹੈ। ਚਾਬੀ ਨਾ ਤੁਹਾਨੂੰ ਭਾਈ ਅੱਜ ਮਿਲੇ ਨਾ ਮਿਲੇ ਕੱਲ, ਤੁਹਾਨੂੰ ਮੈਂ ਸਿੱਧੀ ਜਿਹੀ ਗੱਲ।
ਕੱਪੜੇ ਲੀੜੇ ਨੂੰ ਧੁੱਪ ਲਵਾ ਦਿੰਦੇ ਆ, ਪਤਾ ਐ ਕਹਿੰਦੇ ਸੀਗੇ, ਹਵਾ ਜੀ ਲੱਗ ਜਾਂਦੀ।
ਤੁਹਾਨੂੰ ਕੀ ਪਤਾ ਹੈ, ਮੈਂ ਸਭ ਸਮਝਦੀ ਆ। ਮੈਂ ਤਾਂ ਤੁਹਾਨੂੰ ਵੀ ਪਹਿਲਾਂ ਕਹਿ ਕੇ ਹਟੀ ਆ, ਜਿਹੜੀ ਗੱਲ ਮੇਰੇ ਮਨ 'ਚ ਹੁੰਦੀ ਆ ਤੁਸੀਂ ਉਹ ਤਾਂ ਕਦੋਂ ਦੀ ਕਰਤੀ ਹੋਊਗੀ।
ਤੁਸੀਂ ਕੀ ਕਰਿਆ ਹੋਣਾ, ਜਿਹੜੇ ਮਾਂ ਦੇ ਕੀਮਤੀ ਸਮਾਨ ਹੋਊਗਾ, ਜਾਂ ਤਾਂ ਆਪਦੀ ਕੁੜੀ ਨੂੰ ਚੁਕਾਤਾ ਹੋਣਾ ਤਾਂ ਨਹੀਂ ਚਾਬੀ ਦਿੰਦੇ, ਜਾਂ ਫਿਰ ਤੁਹਾਡੀ ਝਾਕ ਹੋਣੀ ਵੀ ਸਾਰਾ ਕੁੜੀ ਨੂੰ ਤੇ ਭੂਆ ਹੋਰਾਂ ਨੂੰ ਚੁਕਾ ਦਾਂਗੇ। ਕੀ ਗੱਲ ਬਈ?
ਕਿਉਂ?
ਪਹਿਲੀ ਗੱਲ ਤਾਂ ਭਾਈ ਗੱਲ ਇਹ ਹੈ ਵੀ ਜੇ ਉਹਦੇ ਕੋਲ ਸਮਾਨ ਹੋਇਆ ਵੀ, ਮੈਂ ਕਿਸੇ ਨੂੰ ਦੇਵਾਂ ਨਾ ਦੇਵਾਂ, ਉਹਦੇ ਨਾਲ ਤੁਹਾਡੇ ਦਾ ਕੋਈ ਤਾਲੁਕਾਤ ਨਹੀਂ ਹੈਗਾ।
ਕਿਉਂ ਨਹੀਂ ਹੈਗਾ ਤਾਲੁਕਾਤ?
ਨੰਬਰ 1। ਦੂਜੀ ਗੱਲ, ਮੈਂ ਕਿਸੇ ਕੰਜਰ ਨੂੰ ਸਮਾਨ ਦੇਣਾ ਨਹੀਂਗਾ, ਠੀਕ ਹੈ? ਮੈਂ ਸਫਾਈ ਕਰਤੀ, ਤੇਰੀ ਸੱਸ ਇਹੀ ਕਹਿ ਕੇ ਗਈ ਸੀ ਵੀ ਜਿੰਨਾ ਚਿਰ ਤੂੰ ਜਿਉਂਦਾਗਾ, ਓਨਾ ਚਿਰ ਚਾਬੀ ਕਿਸੇ ਨੂੰ ਨਹੀਂ ਫੜਾਉਣੀ। ਉਹ ਉਹਦੇ ਬਚਨ ਨਿਭਾ ਰਿਹਾ ਮੈਂ ਤਾਂ।
ਅੱਛਾ ਨਾ, ਸੱਸ ਨੂੰ ਇਹ ਨਹੀਂ ਪਤਾ ਸੀ ਵੀ ਸੱਸਾਂ ਤੋਂ ਬਾਅਦ ਨੂੰਹਾਂ ਸਾਂਭਦੀਆਂ ਹੁੰਦੀਆਂ ਨੇ ਚਾਬੀਆਂ। ਜਿੱਦੇ ਮੈਂ ਮਰ ਗਈ ਭਾਈ, ਮੈਂ ਵੀ ਮਰਦੀ ਮਰਦੀ ਕਿਸੇ ਨੂੰ ਤਾਂ ਦੇ ਕੇ ਜਾਊਂਗੀ।
ਓਹੋ।
ਮਰਨੇ ਮਰ ਗਈ ਨੀ ਸੌ ਦੀ ਫਿਰ ਵੀ ਚਾਬੀ 'ਚ ਪਈ ਐ।
ਚੱਲ ਕੋਈ ਨਾ, ਇਹੋ ਜਿਹੀ ਗੱਲ ਨਹੀਂ ਮੂੰਹ ਚ ਕੱਢੀਦੀ ਹੁੰਦੀ।
ਕਿਉਂ ਨਹੀਂ ਕੱਢੀਦੀ ਹੁੰਦੀ? ਕਿਉਂ, ਮੈਂ ਤੁਹਾਡੀ ਨੌਕਰਾਣੀ ਆ?
ਓ ਯਾਰ ਨਾ।
ਕਮਾਲ ਕਰਦੇ ਹੋ ਤੁਸੀਂ। ਚੰਗੀਆਂ ਤੁਹਾਨੂੰ ਮੈਂ ਰੋਟੀਆਂ ਥੱਪ ਥੱਪ ਦਿੰਨੀ ਆ ਭਾਈ, ਮੈਨੂੰ ਤਾਂ ਚਾਬੀ ਦੇ ਦਿਓ।
ਭਾਈ ਮੇਰੀਆਂ ਤਾਂ ਰੋਟੀਆਂ ਚਾਹੇ ਤੂੰ ਨਾ ਲਾਹੀਂ, ਚਾਬੀ ਜਿੰਨਾ ਚਿਰ ਮੈਂ ਜਿਉਂਦਾ ਓਨਾ ਚਿਰ ਮੈਂ ਦਿੰਦਾ ਨਹੀਂ। ਉਦੋਂ ਬਾਅਦ ਚਾਬੀ ਤੁਹਾਡੇ ਕੋਲ ਹੀ ਹੈ, ਬਸ ਸੰਭਾਲ ਲਓ।
ਮੈਨੂੰ ਚਾਬੀ ਕੇਰਾਂ ਦੇ ਦਿਓ, ਮੈਂ ਆਪਦਾ ਉਹ 'ਚ ਸਮਾਨ ਜਿਹੜਾ ਮੇਰੇ ਹਿੱਸੇ ਦਾ ਮੈਂ ਆਪਦਾ ਕੱਢ ਲਾਂ, ਫਿਰ ਆਪਦਾ ਚਾਬੀ ਲੈ ਲਿਓ, ਰੱਖ ਲਿਓ।
ਜਿਹੜਾ ਤੈਨੂੰ ਸਮਾਨ ਦੀ ਲੋੜ ਆ ਨਾ, ਲਿਸਟ ਬਣਾ ਦੇ ਭਾਈ, ਤੈਨੂੰ ਨਵਾਂ ਲਿਆ ਦਾਂਗੇ। ਪੇਟੀ ਦੇ ਵਿੱਚ ਤੇ ਚਮਚਾ ਨਹੀਂ ਦਿੰਦਾ ਮੈਂ ਜਿੰਨਾ ਚਿਰ ਜਿਉਂਦਾ ਭਾਈ ਮੈਂ।
ਨਾ ਜੇ ਨਵਾਂ ਸਮਾਨ ਲਿਆਉਣਾ ਹੁੰਦਾ ਪਾਪਾ, ਮੈਂ ਆਪਦੇ ਪੈਸਿਆਂ ਦਾ ਨਾ ਖਰੀਦ ਲੈਂਦੀ? ਬਥੇਰੇ ਪੈਸੇ ਪਏ ਨੇ ਮੇਰੀ ਮਾਂ ਹੋਰਾਂ ਦੇ ਦਿੱਤੇ ਹੋਏ, ਜੋੜੇ ਹੋਏ ਮੇਰੇ ਲਵੇ। ਗੱਲ ਤਾਂ ਉਹ ਹੈ। ਅੱਛਾ, ਨਵੇਂ ਲਿਆ ਲਿਆ ਕੇ ਖਰਚਾ ਕਰੀ ਜਾਓ, ਜਿਹੜੇ ਪਹਿਲਾਂ ਵਾਲੇ ਪਏ ਨੇ ਉਹਨਾਂ ਨੂੰ ਕੀ ਕਰੋਗੇ? ਪਹਿਲਾਂ ਮਾਂ ਲੈ ਗਈ ਹੋਣੀ ਹਿੱਕ ਤੇ ਧਰ ਕੇ ਹਨਾ ਸਮਾਨ ਨੂੰ, ਨਾਲੇ ਮਚਾਤਾ ਹੋਣਾ।
ਲਵਪ੍ਰੀਤ, ਕੀ ਹੋਇਆ ਤੇਰੇ ਦਿਮਾਗ ਨੂੰ? ਕਿਹੋ ਜਿਹੀਆਂ ਗੱਲਾਂ ਬੋਲੀ ਜਾਂਦੀ ਅੱਜ ਤੂੰ? ਹਿੱਕ ਤੇ ਧਰ ਕੇ ਲੈ ਗਈ ਸਮਾਨ, ਨਾਲ ਫੂਕਤਾ। ਓਏ ਅਕਲ ਦਾ ਤੇਰੀ ਟਿਕਾਣੇ ਐ? ਕੀ ਕਹੀ ਜਾਂਦੀ ਐ?
ਨਾਲੇ ਭਾਈ ਨਵੇਂ ਭਾਂਡੇ ਲਿਆਉਣ ਦੀ ਤਾਂ ਤੁਹਾਨੂੰ ਲੋੜ ਹੀ ਨਹੀਂ ਹੈਗੀ। ਤੇਰੀ ਮਾਂ ਜੋ ਫੜਾ ਜਾਂਦੀ ਆ ਪੁਰਾਣਾ ਧਰਾਣਾ ਭਾਂਡਾ ਚੱਕ ਕੇ ਤੈਨੂੰ।
ਕੋਈ ਨਹੀਂ ਪੁਰਾਣਾ ਧਰਾਣਾ ਫੜਾਉਂਦੀ ਪਈ, ਜਿਹੜਾ ਉਹਦਾ ਮੇਰਾ ਹੱਕ ਹੈ ਮੈਨੂੰ ਫੜਾਉਂਦੀ ਐ, ਬਾਕੀ ਆਪਦੀ ਨੂੰਹ ਨੂੰ ਦਿੰਦੀ ਐ। ਕੋਈ ਨਹੀਂ ਮੇਰੀ ਮਾਂ ਤਾਂ ਵਿਤਕਰਾ ਕਰਦੀ ਨੂੰਹਾਂ ਤੇ ਧੀਆਂ 'ਚ, ਤੁਸੀਂ ਉਹ ਵਿਤਕਰਾ ਕਰਦੇ ਹੋ ਮੇਰੇ 'ਚ। ਤੁਸੀਂ ਤਾਂ ਕਦੇ ਮੈਨੂੰ ਇਸ ਘਰ ਦੀ ਨੂੰਹ ਬਣਾਇਆ ਹੀ ਨਹੀਂ ਹੈਗਾ।
ਕਿਉਂ ਨਹੀਂ ਬਣਾਇਆ?
ਸਮਝਦੇ ਨੀ ਤੁਸੀਂ ਤਾਂ ਮੈਨੂੰ ਮੈਂਬਰ। ਸਾਰਾ ਕੁਝ ਕੁੜੀਆਂ ਨੂੰ ਚੁਕਾ ਦਿਓ ਭਾਈ, ਮੈਂ ਕੀ ਲੈਣਾ, ਚੁਕਾ ਦਿਓ।
ਉਹ ਭਾਈ ਹਰ ਇੱਕ ਘਰੇ ਇਹੋ ਜਿਹਾ ਰਿਵਾਜ ਨਹੀਂ ਹੁੰਦਾ ਵੀ ਸਾਰਾ ਕੁਝ ਚੱਕ ਕੇ ਕੁੜੀਆਂ ਨੂੰ ਫੜਾਈ ਚੱਲੋ। ਆਪਣੇ ਰਿਵਾਜ ਨਹੀਂ ਹੈਗਾ, ਤੁਹਾਡੇ ਹੈਗਾ ਗਾ।
ਅੱਛਾ, ਆਹ ਸੱਚ, ਉਹ ਹੈਗੀਆਂ ਨੇ, ਮੈਂ ਤਾਂ ਭੁੱਲ ਗਈ, ਪਾਪੇ ਦੀਆਂ ਭੈਣਾਂ ਲੀਡਰਨੀਆਂ, ਉਹਨਾਂ ਨੂੰ ਸਮਾਉਂਦੇ ਹੋਣਗੇ।
ਹਾਂ।
ਤੂੰ ਡੈਡੀ ਨੂੰ ਕਿਉਂ ਬੋਲੀ ਜਾਨੀ ਐ ਆਵਾ ਤਵਾ? ਤਿਉਹਾਰਾਂ ਦੇ ਦਿਨ ਨੇ, ਇੰਨਾ ਨਹੀਂ ਬੋਲੀਦਾ ਹੁੰਦਾ। ਡੈਡੀ ਸ਼ਹਿਰ ਚਲੇ, ਜੇ ਕੋਈ ਚੀਜ਼ ਮੰਗਾਉਣੀ ਐ ਤਾਂ ਦੱਸ ਦੇ, ਨਹੀਂ ਚੁੱਪ ਕਰਕੇ ਅੰਦਰ ਬਹਿ ਜਾ।
ਮੇਰੀ ਗੱਲ ਸੁਣ ਲਓ, ਮੈਂ ਐਡੀ ਬੌਲੀ ਨਹੀਂ ਹੈਗੀ ਕੋਈ, ਮੈਂ ਊਈਂ ਨਹੀਂ ਤੁਰੀ ਫਿਰਦੀ ਐਡੀ, ਮੈਂ 25 ਸਾਲ ਦੀ ਊਈਂ ਨਹੀਂ ਹੋਗੀ। ਮੇਰੀ ਗੱਲ ਸੁਣ ਲਓ, ਚਾਬੀ ਤਾਂ ਦੇਖ ਮੈਂ ਲੈ ਕੇ ਹਟੂੰਗੀ, ਉਹਦੇ ਵਿੱਚੋਂ ਮੈਂ ਆਪਦਾ ਹਿੱਸਾ ਲਵਾਂਗੀ ਭਾਈ, ਕੁੜੀਆਂ ਨੂੰ ਵੰਡਵਾਂ, ਬਣਦਾ ਹਿੱਸਾ ਕੁੜੀਆਂ ਨੂੰ ਦਊਂਗੀ ਮੈਂ। ਹੁਣ ਇਹ ਸਾਰੀ ਉਮਰ ਉਹਨੂੰ ਲੌਕ ਲਾ ਕੇ ਰੱਖਾਂਗੇ, ਹੈਂ? ਅੱਛਾ।
ਉਹ ਡੈਡੀ ਕਹੀ ਤਾਂ ਜਾਂਦਾ, ਮੈਂ ਰੋਜ਼ ਖੋਲ੍ਹ ਕੇ ਦੇਖਦਾ, ਉਹ 'ਚ ਕੁਝ ਨਹੀਂ ਹੈਗਾ।
ਕਿਉਂ ਨਹੀਂ ਹੈਗਾ? ਮੈਨੂੰ ਸਾਰਾ ਪਤਾ ਹੈ। ਬੇਬੇ ਦੀਆਂ ਟੂਮਾਂ ਕਿੱਧਰ ਗਈਆਂ?
ਉਹ ਸਾਰਾ ਕੁਝ ਤੇਰੇ ਹੀ ਆ ਭਾਈ, ਸਾਰਾ ਕੁਝ ਤੇਰੇ ਹੀ ਹੈ, ਨਹੀਂ ਕਿਸੇ ਨੂੰ ਹਿੱਸਾ ਦੇਣਾ ਕੋਈ, ਪਰ ਜਿੰਨਾ ਚਿਰ ਜਿਉਂਦਾ ਹਾਂ। ਜੇ ਤੂੰ ਚਾਬੀ ਹੁਣ ਲੈਣੀ ਆ, ਮੈਨੂੰ ਜ਼ਹਿਰ ਜ਼ੋਰ ਦੇ ਦਿਓ ਜਾਂ ਫਾਹੇ ਦੇ ਦਿਓ, ਚਾਬੀ ਲੈ ਲਓ।
ਨਾ ਨਾ ਡੈਡੀ, ਇਹੋ ਜਿਹੀਆਂ ਗੱਲਾਂ ਕਾਹਨੂੰ ਕਰਦੇ ਹੋ ਤੁਸੀਂ?
ਜਿਉਂਦੇ ਜੀ ਤਾਂ ਦਿੰਦਾ ਨਹੀਂ
ਜਾ ਲਵਪ੍ਰੀਤ ਚੱਲ ਅੰਦਰ, ਐਵੇਂ ਬੋਲੀ ਜਾਂਦੀ ਤੂੰ, ਹੋਰ ਇੱਥੇ ਕਲੇਸ਼ ਪਾਈ ਜਾਂਦੀ।
ਮੈਨੂੰ ਨਹੀਂ ਪਤਾ, ਜੇ ਮੈਨੂੰ ਚਾਬੀ ਨਾ ਮਿਲੀ, ਫਿਰ ਗਵਾਂਢੀਆਂ ਦੇ ਰੋਟੀਆਂ ਖਾ ਲਿਓ, ਮੈਂ ਨਹੀਂ ਥੱਪਦੀ ਤੁਹਾਡਾ ਅੰਨ।
ਕੋਈ ਨਾ, ਕੋਈ ਨਾ ਭਾਈ, ਨਾ ਲਾਹੀਂ।
ਕਰ ਡੈਡੀ, ਮੈਂ ਕਰਦਾ ਗੱਲ, ਪਤਾ ਨਹੀਂ ਕੀ ਹੋਇਆ ਇਹਦੇ ਦਿਮਾਗ ਨੂੰ, ਹੈ।
ਚਾਬੀ ਦੇ ਦਿਓ ਇਹਨੂੰ, ਲੈ ਚਾਬੀ ਭਾਲਦੀ ਆ ਮਹਾਰਾਣੀ। ਲੈ ਜਿੰਨਾ ਚਿਰ ਜਿਉਂਦਾ ਮੈਂ ਤੁਹਾਨੂੰ ਨਹੁੰ ਨਹੀਂ ਧਰਨ ਦਿੰਦਾ, ਤੁਸੀਂ ਚਾਬੀ ਮੰਗਦੇ ਹੋ। ਸੋਡਾ ਕੀ ਆ, ਮਾਂ ਵਰਗੀ ਤੂੰ ਆ, ਖਲਿਆਰੇ ਪਾ ਕੇ ਧਰ ਦੇਂਗੀ ਤੂੰ ਤਾਂ ਸਾਰਾ ਕੁਝ। ਤੈਨੂੰ ਕਹੀ ਜਾਣਾ ਵੀ ਤੇਰਾ ਤੇਰਾ। ਜਾਂਦੇ ਦਾ ਚੰਗੇ ਭਲੇ ਦਾ ਮੂਡ ਖਰਾਬ ਕਰਕੇ ਧਰਤਾ, ਵੀ ਬੰਦਾ ਕੰਮ ਜਾਂਦਾ ਹੁੰਦਾ।
ਮੈਂ ਕਹੀ ਤਾਂ ਜਾਨੀ ਆ, ਮਾਂ ਥੋੜਾ ਟਾਈਮ ਸਬਰ ਰੱਖ। ਉਹ ਮੇਰੀ ਨਣਦ ਸਾਡੇ ਵਾਲੀ ਕੁੜੀ ਜੀ ਉੱਥੇ ਗੇਟ 'ਚ ਬੈਠੀ ਹੈ ਮੰਜਾ ਡਾਹੀ। ਕੀ ਪਤਾ ਹੁਣ ਇੰਨੀ ਠੰਡ 'ਚ ਪਤਾ ਨਹੀਂ ਕਿਵੇਂ ਬੈਠ ਗਈ, ਪਹਿਲਾਂ ਬੈਠੀ ਨਾ ਕਰੀ ਕਦੇ। ਮੈਂ ਕਿਵੇਂ ਆਵਾਂ ਬਾਹਰ? 2 ਮਿੰਟ ਖੜ ਜਾਓ, ਸਬਰ ਕਰ ਲਓ, ਮੈਂ ਉਹਨੂੰ ਉਠਾਉਂਦੀ ਆ ਕਿਸੇ ਨਾ ਕਿਸੇ ਬਹਾਨੇ ਨਾਲ। ਚੱਲ ਚੱਲ, ਕੋਈ ਗੱਲ ਨਹੀਂ, ਚੰਗਾ ਮੈਂ ਉਠਾਉਂਦੀ ਆ ਉਹਨੂੰ ਕਿਸੇ ਬਹਾਨੇ ਨਾਲ। ਠੀਕ ਹੈ, ਚੰਗਾ ਫਿਰ ਫੜਾ ਦੂੰਗੀ ਭਾਂਡੇ। ਚੰਗਾ। ਅੱਜ ਕਿਵੇਂ ਉੱਥੇ ਬੈਠ ਗਈ ਇਹ, ਉਠਾਉਣਾ ਪਊਗਾ ਇਹਨੂੰ ਤਾਂ।
ਲੈ ਆ ਬੈਠੀ ਆ ਮੈਂ, ਕੋਈ ਲੰਘ ਕੇ ਦਿਖਾਵੇ ਉਰੋਂ ਦੀ। ਬੰਦਾ ਲੰਘਣ ਦੀ ਤਾਂ ਦੂਰ ਗੱਲ ਐ, ਮੈਂ ਤਾਂ ਉਰੋਂ ਦੀ ਮੱਖੀ ਨਾ ਲੰਘਣ ਦੇਵਾਂ। ਠੰਡ 'ਚ ਮਰਨਾ ਬੇਸ਼ੱਕ ਮਨਜ਼ੂਰ ਐ, ਮੈਂ ਨਹੀਂ ਹਿੱਲਦੀ ਇੱਥੋਂ।
ਕਿਵੇਂ ਪ੍ਰੀਤ?
ਠੀਕ ਨਹੀਂ ਹੈਗੀ ਭਾਬੀ, ਸਿਰ ਦੁਖੀ ਜਾਂਦਾ ਬਾਹਲਾ।
ਐ ਕਿਵੇਂ ਦੁਖਣ ਲੱਗ ਗਿਆ ਕੁੜੇ?
ਪਤਾ ਨਹੀਂ, ਤਾਂ ਹੀ ਤਾਂ ਮੈਂ ਉਰੇ ਆ ਕੇ ਬੈਠੀ ਆਂਗੀ ਅੱਡ ਜੀ। ਮੈਂ ਉੱਥੇ ਮੰਮੀ ਦਿਮਾਗ ਖਾਂਦੀ ਰਹਿੰਦੀ ਐ, ਮੈਂ ਸ਼ਾਂਤੀ ਜੀ 'ਚ ਬੈਠਾਂ।
ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਥੋੜੀ ਚਾਹ ਬਣਾ ਦੇ। ਮੈਂ ਤਾਂ ਆਪ ਹੁਣ ਸਾਰੇ ਕੰਮ ਨਿਬੇੜ ਕੇ ਹਟੀ ਆਂ, ਚਾਹ ਜੀ ਪੀਣ ਨੂੰ ਜੀ ਕਰਦਾ ਸੀ। ਮਾਂ ਚੱਲ ਪ੍ਰੀਤ ਬਾਹਲੀ ਸਵਾਦ ਚਾਹ ਬਣਾਉਂਦੀ ਐ, ਭੈਣ ਬਣ ਕੇ ਬਣਾ ਦੇ।
ਭਾਬੀ ਤੂੰ ਤਾਂ ਨਾ ਮੇਰੇ ਮਨ ਦੀ ਗੱਲ ਬੁੱਝ ਲਈ। ਸੱਚੀ ਮੇਰਾ ਤਾਂ ਆਪ ਬਾਹਲਾ ਚਾਹ ਪੀਣ ਦਾ ਜੀ ਕਰੀ ਜਾਂਦਾ ਹੈ। ਮੇਰੇ ਤਾਂ ਨਾਲੇ ਚਾਹ ਪੀ ਕੇ ਨਾ ਸਿਰ ਹਟ ਜਾਂਦਾ ਹੁੰਦਾ।
ਜਾ ਫਿਰ ਬਣਾ ਲਿਆ ਕੁੜੇ।
ਐਂ ਕਰ, ਥੋੜੀ ਚਾਹ ਬਣਾ ਕੇ ਲਿਆ ਭਾਬੀ ਬਣ ਕੇ।
ਮੈਂ ਤਾਂ ਤੈਨੂੰ ਕਹੀ ਜਾਨੀ ਆ, ਤੂੰ ਮੈਨੂੰ ਕਹੀ ਜਾਨੀ ਐ।
ਭਾਬੀ ਜੇ ਮੈਂ ਬਣਾਉਣ ਵਾਲੀ ਹੁੰਦੀ ਮੈਂ ਬਣਾ ਨਾ ਦਿੰਦੀ? ਮੇਰਾ ਤਾਂ ਸਿਰ ਏ ਬਹੁਤ ਦੁਖੀ ਜਾਂਦਾ, ਕੀ ਕਰਾਂ?
ਸਿਰ ਤਾਂ ਫੇਰ ਹੀ ਹਟੂਗਾ ਜੇ ਕੰਮ ਕਰੇਂਗੀ। ਪ੍ਰੀਤ, ਚਾਹ ਬਣਾ ਲਿਆ ਭੈਣ ਬਣ ਕੇ।
ਇੱਕ ਵਾਰੀ ਭਾਬੀ ਮੈਨੂੰ ਚਾਹ ਬਣਾ ਕੇ ਦੇ ਦੇ, ਉਹ ਤੋਂ ਬਾਅਦ ਜਿਹੜਾ ਤੂੰ ਕਹੇਂਗੀ ਮੈਂ ਉਹੀ ਕੰਮ ਕਰ ਦੂੰ।
ਐਂ ਕਰਦੀ ਐ।
ਹਾੜੀ ਮੇਰੇ ਤਾਂ ਸੱਚੀ ਮੈਂ ਕਹਿੰਦੀ ਹਾਂ, ਮੈਥੋਂ ਨਿਗਾਹ ਵੀ ਨਹੀਂ ਲੱਗਦੀ, ਮੈਂ ਤਾਂ ਅੱਖਾਂ ਬੰਦ ਕਰੀ ਬੈਠੀ ਹਾਂ ਉਦੋਂ ਦੀ।
ਫਿਰ ਤੂੰ ਐਂ ਕਰ, ਅੰਦਰ ਬਹਿ ਜਾ ਉੱਥੇ ਜਾ ਕੇ ਰਜਾਈ 'ਚ। ਐਂ ਕਰ, ਤੂੰ ਜਾ ਉੱਥੇ ਬੈਠ ਜਾ ਕੇ, ਮੈਂ ਚਾਹ ਲਿਆਉਣੀ ਆ ਬਣਾ ਕੇ ਤੇਰੇ ਵਾਸਤੇ।
ਅੰਦਰ ਤਾਂ ਐਵੇਂ ਐ, ਅੰਦਰ ਨਿੱਘ ਜੀ ਚ ਨੀਂਦ ਆ ਜਾਂਦੀ ਹੈਗੀ, ਫਿਰ ਸੁਸਤੀ ਚੜ ਜਾਂਦੀ ਹੈ, ਫਿਰ ਉੱਠਣ ਨੂੰ ਜੀ ਨਹੀਂ ਕਰਦਾ।
ਫਿਰ ਸੌਂ ਜੀ, ਤੂੰ ਕਿਹੜਾ ਕਮਾਈ ਕਰਨੀ ਐ?
ਨਾ, ਉਰੀ ਸੌਂ ਜਾਂਦੀ ਆ ਮੈਂ 2 ਮਿੰਟ ਜਿਹੜਾ ਸੌਣਾ ਹੈਗਾ।
ਨਾ ਇੰਨੀ ਠੰਡ 'ਚ ਕਿਵੇਂ ਪਵੇਂਗੀ ਉਰੇ?
ਨਾ ਨਾ, ਮੈਨੂੰ ਨੀ ਇੰਨੀ ਠੰਡ ਲੱਗਦੀ ਹੈਗੀ। ਜੇ ਠੰਡ ਲੱਗਦੀ ਹੁੰਦੀ ਬਾਹਰ ਥੋੜੀ ਬੈਠੀ ਹੁੰਦੀ ਮੈਂ।
ਚੱਲ ਫਿਰ ਮੈਂ ਬਣਾ ਲਿਆਉਣੀ ਆ ਚਾਹ, ਪੈ ਜਾ ਤੂੰ। ਚੱਲ, ਨੀਂਦ ਆਉਂਦੀ ਤੀ ਤੈਨੂੰ?
ਉਹ ਚੱਲ ਪੈ ਜਾਂਦੀ ਆ 2 ਕੁ ਮਿੰਟ, ਸਿਰ ਜਿਹਾ ਤਾਂ ਦੁਖੀ ਜਾਂਦਾ ਤੀਗਾ।
ਚੱਲ ਫਿਰ ਸੌਂ ਜਾ, ਚਾਹ ਫੇਰ ਪੀ ਲਈ ਬਾਅਦ ਚ ਉੱਠ ਕੇ। ਕੱਪੜਾ ਲਿਆ ਕੇ ਦੇਵਾਂ?
ਤੂੰ ਚਾਹ ਬਣਾ, ਸੌਂ ਤਾਂ ਮੈਂ ਬਾਅਦ ਚ ਜਾਊਂਗੀ, ਕੋਈ ਨਾ।
ਅੱਛਾ।
ਹਾਂ। ਚਾਹ ਪੀ ਲੂੰਗੀ ਪਹਿਲਾਂ।
ਚੱਲ ਚੰਗਾ। ਚਾਹ ਬਣਾ ਲਿਆਉਣੀ ਆ ਤੇਰੇ ਵਾਸਤੇ।
ਹਾਂ, ਕੋਈ ਨਾ।
ਡੈਣ ਕਿਸੇ ਥਾਂ ਦੀ ਹੈ। ਮੈਨੂੰ ਤਾਂ ਐ ਸੀਗਾ ਵੀ ਚੱਲ ਉੱਠ ਜੂਗੀ, ਉੱਠਦੀ ਨਹੀਂ ਹੈਗੀ ਇਹ।
ਆਈ ਹੈ ਵੱਡੀ, ਬਹਾਨੇ ਮਾਰ ਮਾਰ ਕੇ ਹੁੰਦੀ ਹੈ ਮੈਨੂੰ ਉਠਾਉਣਾ, ਪਰ ਤੈਨੂੰ ਕੀ ਪਤਾ ਤੇਰੀ ਵੀ ਮਾਂ ਆ ਮੈਂ, ਠਾ ਕੇ ਦਿਖਾਈਂ। ਲੈ 2 ਮਿੰਟ ਢੂਹੀ ਸਿੱਧੀ ਕਰ ਲਾਂ, ਐਂ ਤਾਂ ਮੇਰੀ ਢੂਹੀ ਜਮੀ ਜੁੜ ਜੂਗੀ ਬਈ। ਇਹਦੇ ਚੱਕਰ 'ਚ ਨਿਗਾਹ ਪਰ ਗੇਟ ਵੱਲ ਹੀ ਰੱਖੂੰ ਮੈਂ ਵੀ, ਪੱਕੀ ਆ।
ਮੰਮੀ।
ਨਹੀਂ, ਹਾਂ ਭਾਈ।
ਉਰੇ ਆ ਮੰਮੀ।
ਹਾਂ।
ਪ੍ਰੀਤ ਦੀ ਚਾਹ ਧਰ ਕੇ ਆਉਣੀ ਆ ਮੈਂ ਬੈੱਡਾਂ ਤੇ, ਉਹਨੂੰ ਐਂ ਕਹਿ ਦੇ ਵੀ ਅੰਦਰ ਬਹਿ ਕੇ ਪੀ ਲੂਗੀ, ਉਹ ਤੇ ਠੰਡ 'ਚ ਪਈ ਹੈਗੀ।
ਨਹੀਂ, ਉਹਨੂੰ ਪਈ ਰਹਿਣ ਦੇ ਭਾਈ, ਉਹ ਤਾਂ ਸੁੱਤੀ ਪਈ ਆ।
ਸੁੱਤੀ ਕਿਉਂ ਪਈ ਹੈਗੀ? ਆ ਹੁਣ ਤਾਂ ਮੈਨੂੰ ਕਹਿ ਕੇ ਹਟੀ ਐ, ਹਲੇ ਸੁੱਤੀ ਨਹੀਂ ਹੈਗੀ। ਤੁਸੀਂ ਐਂ ਕਰੋ, ਉਹਨੂੰ ਕਹਿ ਦਿਓ ਕਿ ਠੰਡ 'ਚ ਕਿਉਂ ਪਈ ਐ ਭਾਈ, ਰਜਾਈ ਲੈ ਕੇ ਅੰਦਰ ਬਹਿ ਜਾ।
ਉਹਦਾ ਸਿਰ ਦੁਖਦਾ ਹੈਗਾ, ਉਹ ਤਾਂ ਪਈ ਹੈਗੀ, ਪਈ ਰਹਿਣ ਦੇ, ਉਹਨੂੰ ਕਾਹਨੂੰ ਉਠਾਉਣਾ ਹੈਗਾ।
ਜੇ ਸਿਰ ਦੁਖਦਾ ਮਾਰ ਰਜਾਈ 'ਚ ਪੈ ਕੇ ਸਿਰ ਹਟੂਗਾ? ਉੱਥੇ ਪੈ ਕੇ ਸਿਰ ਹਟ ਜਾਊਗਾ? ਹਵਾ ਉੱਤੇ ਚੱਲੀ ਜਾਂਦੀ ਐ। ਜੇ ਬਿਮਾਰ ਹੋ ਗਈ, ਲਾਂਭਾ ਹੋ ਜਾਊਗਾ ਸਿਰ, ਕਹਿ ਦੇਣਗੇ ਬਿਮਾਰ ਕਰਕੇ ਤੋਰਤੀ।
ਕੁਛ ਨਹੀਂ ਹੁੰਦਾ ਹੈਗਾ, ਉਹ ਗੋਲੀ ਲੈ ਕੇ ਪਈ ਆ, ਪਈ ਰਹਿਣ ਦੇ ਭੜੀਏ। ਠਾਵਾਂਗੇ, ਉਹਦੀ ਨੀਂਦ ਖਰਾਬ ਹੋਊ, ਫਿਰ ਜ਼ਿਆਦੇ ਸਿਰ ਦੁਖੂਗਾ।
ਨਹੀਂ, ਉਹਨੇ ਕਿਹੜੀ ਗੋਲੀ ਲੈ ਲਈ? ਗੋਲੀ ਗੋਲੀ ਕੋਈ ਨਹੀਂ ਲਈ ਹੈਗੀ, ਇੰਨਾ ਸਿਰ ਕੋਈ ਨਹੀਂ ਦੁਖਦਾ ਉਹਦਾ। ਉਹ ਤਾਂ ਚਾਹ ਪੀ ਕੇ ਹਟ ਜਾਊਗਾ, ਕੋਈ ਨਾ ਕਹਦੇ ਅੰਦਰ ਬੈਠ ਜਾ।
ਤੈਨੂੰ ਕੀ ਪਤਾ ਵੀ ਉਹਨੇ ਗੋਲੀ ਲਈ ਆ ਕਿ ਨਾ ਲਈ ਆ? ਮੈਨੂੰ ਤਾਂ ਪਤਾ ਹੈਗਾ।
ਦੱਸਿਆ ਤਾਂ ਹੈ ਨਹੀਂ, ਮੈਂ ਜਾ ਕੇ ਆਈ ਹਾਂ ਕੋਲੇ।
ਤੈਨੂੰ ਨਹੀਂ ਦੱਸਿਆ ਹੋਣਾ ਫਿਰ ਉਹਨੇ ਉਹੀ।
ਮੈਂ ਤਾਂ ਐਂ ਕਹਿੰਦੀ ਸੀ ਵੀ ਚੱਲ ਅੰਦਰ ਬੈਠ ਜਾਂਦੀ, ਬਾਕੀ ਤੁਹਾਡੀ ਮਰਜ਼ੀ ਆ, ਚੱਲ ਪਈ।
ਚੱਲ ਕੋਈ ਨਾ, ਪਈ ਰਹਿਣ ਦੇ, ਮੈਂ ਨਹੀਂ ਠਾਉਂਦੀ ਹੈਗੀ। ਚਾਹ ਬਣਾ ਲਈ ਤਾਂ?
ਚਾਹ ਤਾਂ ਬਣਾਤੀ, ਪੀ ਲੈ ਮਾਂ। ਨਾਲੇ ਉਹਦੀ ਲੈ ਜਾ ਅੰਦਰ।
ਚੱਲ ਫੜਾ ਮੈਨੂੰ ਤਾਂ।
ਜਾ ਉੱਥੇ ਫੜਾਇਆ ਫਿਰ ਭਾਈ।
ਅੰਦਰ ਕਾਹਨੂੰ, ਮੈਂ ਉੱਥੇ ਫੜਾ ਦੂੰਗੀ ਉਹਨੂੰ ਚਾਹ, ਉੱਥੇ ਫੜਾ ਜਾਂਦੀ ਆ।
ਆਇਆ, ਲੈ ਜਾ ਪਾ ਕੇ।
ਲਿਆ ਫੜਾ।
ਪ੍ਰੀਤਾ, ਪ੍ਰੀਤਾ।
ਬੂ ਮੈਂ ਮਰ ਜਾ।
ਕਿਉਂ ਮਰਨ ਨੂੰ ਦੱਸ ਕੀ ਹੋਇਆ? ਕੀ ਗੱਲ ਹੈ, ਡਰ ਗਈ?
ਹਾਏ, ਮੇਰੇ ਤਾਂ ਦੌਰਾ ਪਾਤਾ ਸੀ, ਮੈਂ ਪਤਾ ਨਹੀਂ ਕੌਣ ਆ ਗਿਆ ਜਿੰਨ ਜਾ।
ਉਹ ਕਿੱਧਰੇ ਨਹੀਂ ਦੌਰਾ ਪੈਂਦਾ ਹੈਗਾ।
ਹਾਏ ਵੇ, ਤੇਰਾ ਬਹਿ ਜੇ ਬੇੜਾ, ਮਾਂ ਤੇ ਲੈ ਜਮਰਾਜ ਆ ਕੇ ਬਹਿ ਗਿਆ ਮੇਰੇ ਸਰਾਣੇ ਤਾਂ।
ਨਹੀਂ, ਕੀ ਬੋਲੀ ਜਾਂਦੇ ਆ? ਮੈਥੋਂ ਸੈਤਰ ਨਾ ਖਾ ਲਈ।
ਨਾ ਤੈਨੂੰ ਕਿਹਨੇ ਕਿਹਾ ਤੇ ਉਰੇ ਆਉਣ ਨੂੰ? ਹੌਲੀ ਬੋਲਣ ਵਾਲੀ, ਕਾਹਤੋਂ ਰੌਲਾ ਪਾ ਰੱਖਿਆ ਗਾ?
ਬੇਬੇ ਨੇ ਭੇਜਿਆ ਹੈਗਾ, ਕਹਿੰਦੀ ਜਾ ਕੇ ਲਿਆ। ਹੁਣ ਦੱਸ ਕੀ ਕਰਾਂ?
ਬੇਬੇ ਨੂੰ ਕੀ ਹੁੰਦਾ ਸੀ? ਬੇਬੇ ਤੋਂ 2 ਦਿਨ ਰੋਟੀਆਂ ਨਹੀਂ ਪੱਕਦੀਆਂ।
ਉਹ ਬਾਪੂ ਭੁੱਖਾ ਮਰੀ ਜਾਂਦਾ, ਮੈਂ ਭੁੱਖਾ ਮਰਿਆ, ਕਹਿੰਦੀ ਰੋਟੀਆਂ ਨਹੀਂ ਪੱਕਦੀਆਂ ਹੈਗੀਆਂ।
ਫਿਰ ਬੇਬੇ ਕਿਉਂ ਨਹੀਂ ਪਕਾਉਂਦੀ? ਨਾਲ ਤਾਂ ਮੈਨੂੰ ਉਰੇ ਭੇਜਤਾ, ਕਹਿੰਦੀ ਕੰਮ ਕਰਕੇ ਆਈ। ਹਜੇ ਤੱਕ ਮੇਰਾ ਕੰਮ ਬਣਿਆ ਨਹੀਂ, ਨਹੀਂ ਤਾਂ ਮੈਂ ਆ ਜਾਂਦੀ।
ਕਿਹੜਾ ਕੰਮ?
ਸਾਡਾ ਸੱਸ ਨੂੰਹਾਂ ਦਾ ਦੋਹਾਂ ਦਾ ਹੈਗਾ ਕੋਈ ਕੰਮ।
ਉਸ ਇਹੋ ਜਿਹਾ ਕਿਹੜਾ ਕੰਮ ਹੋ ਗਿਆ ਜਿਹੜਾ ਮੈਨੂੰ ਨਹੀਂ ਦੱਸਣਾ ਹੈਗਾ?
ਉੱਥੇ ਆ ਕੇ ਦੱਸੂਗੀ, ਰੌਲਾ ਨਾ ਪਾ। ਨਾਲੇ ਇਹਨਾਂ ਨੂੰ ਐ ਨਾ ਕਹਿਦੀ ਮੈਨੂੰ ਲੈਣ ਆਇਆ। ਜੇ ਇਹਨਾਂ ਨੂੰ ਪਤਾ ਲੱਗ ਗਿਆ ਲੈਣ ਆਇਆ, ਨਾਲੇ ਤੋਰ ਦੂਗੀ ਮੇਰੀ ਮਾਂ ਤੇਰੇ।
ਇਧਰੋਂ ਬਾਪੂ ਗਾਲਾਂ ਕੱਢਦਾ, ਕਹਿੰਦਾ ਜਾ ਕੇ ਲਿਆ, ਇਧਰੋਂ ਬੇਬੇ ਕੱਢਦੀ ਆ। ਹੁਣ ਤੂੰ ਮੈਂ ਦੱਸ, ਹੁਣ ਖਾਲੀ ਹੱਥ ਜਾਂਦਾ ਸੋਹਣਾ ਲੱਗਦਾ?
ਤੂੰ ਬੇਬੇ ਨੂੰ ਇੰਨਾ ਕੁ ਕਹਿ ਦੀ ਜਾ ਕੇ ਵੀ ਬੇਬੇ ਪ੍ਰੀਤ ਨੇ ਕਿਹਾ ਵੀ ਹਜੇ ਕੰਮ ਨਹੀਂ ਬਣਿਆ। ਬੇਬੇ ਆਪੇ ਸਮਝ ਜੂਗੀ ਗੱਲ, ਨਾਲੇ ਤੈਨੂੰ ਗੱਲ ਦੱਸ ਦੂ ਸਾਰੀ।
ਬੇਬੇ ਤਾਂ ਸਮਝ ਜੂ, ਜਿਹੜਾ ਮੇਰਾ ਨੁਕਸਾਨ ਹੋਇਆ।
ਤੇਰਾ ਕਾਹਦਾ ਨੁਕਸਾਨ ਹੋ ਗਿਆ ਹੁਣ?
ਮੇਰੇ ਤਾਂ ਨੁਕਸਾਨ ਹੋ ਗਿਆ ਨਾ, ਮੈਂ ਤਾਂ ਫ੍ਰੀ ਚ ਕੱਖ ਹੀ ਵੱਢਿਆ ਆ।
ਕੀ ਬੋਲੀ ਜਾਂਦਾ? ਕਿਹਦੇ ਕੱਖ ਵੱਢਿਆ ਆ ਤੂੰ?
ਉਹ ਜਿਹੜਾ ਆਪਣੇ ਪਿੰਡਾਂ ਦਾ ਲਾਡੀ ਆ, ਮੈਂ 2 ਦਿਨਾਂ ਦੇ ਕੱਖ ਵੱਢ ਕੇ ਆਇਆ, ਪੂਰੇ 85 ਰੁਪਏ ਚ ਗੱਲ ਹੋਈ ਤੀ, 65 ਰੁਪਇਆ ਕਿਰਾਇਆ ਲੱਗ ਗਿਆ, ਮੈਨੂੰ ਤਾਂ 20 ਬਚੇ।
ਹਾਂ,
ਨੁਕਸਾਨ ਦੇਖ ਕਿੰਨਾ ਹੋਇਆਗਾ।
ਬਹੁਤ ਵੱਡਾ ਨੁਕਸਾਨ ਹੋ ਗਿਆ ਤੈਨੂੰ ਤਾਂ। ਦੇਖੀ ਕਿਤੇ ਦੌਰਾ ਦੂਰਾ ਪੈ ਜੇ।
ਉਹ ਦੌਰੇ ਵਾਲੀ ਕੰਮ ਆ, ਮੈਨੂੰ ਪਤਾ ਮੈਂ ਕਿਵੇਂ ਵੱਢੇ ਨੇ।
ਕੋਈ ਆ ਬੰਨੇ ਹੱਥ, ਕੋਈ ਚੱਜ ਦਾ ਕੰਮ ਕਰ ਲਿਆ ਕਰ ਜੀ ਤੋਂ 1000 1500 ਰੁਪਿਆ ਵੀ ਬਚੇ। ਆ 65 65 ਰੁਪਈਆ ਪਿੱਛੇ ਤੂੰ ਲੋਕਾਂ ਦੇ ਕੱਖ ਵੱਢਦਾ ਫਿਰਦਾ, ਸ਼ਰਮ ਕਰ ਲੈ ਮਾੜੀ ਮੋਟੀ ਸ਼ਰਮ।
ਉਹ ਸ਼ਰਮ ਆਈ ਕਿਹੜੀ ਗੱਲ ਆ? ਤੈਨੂੰ ਪਤਾ 65 ਰੁਪਏ ਕਿੰਨੇ ਹੁੰਦੇ ਨੇ? ਰੁਪਈਏ ਰੁਪਈਏ ਨਾਲ ਘਰ ਜੁੜਦਾ ਹੁੰਦਾ ਹੈਗਾ।
ਆਹੋ, ਮੈਨੂੰ ਤਾਂ ਕਾਹਨੂੰ ਪਤਾ ਹੈ ਵੀ 65 ਰੁਪਏ ਕਿੰਨੇ ਹੁੰਦੇ ਨੇ। ਸ਼ਰਮ ਨਹੀਂ ਆਈ, ਬਣਦਾ ਵੱਡਾ ਜ਼ਿਮੀਦਾਰ।
ਉਹ ਚੰਗਾ, ਬਾਹਲਾ ਨਾ ਬੋਲ ਹੈਗਾ, ਘਰੇ ਕੋਈ ਦਿਖ ਰਿਹਾ ਨਹੀਂ ਹੈਗਾ, ਕਿੱਧਰ ਗਏ?
ਅੰਦਰ ਬੈਠੇ ਨੇ ਮੰਮੀ ਹੋਰੀ, ਰੌਲਾ ਨਾ ਬਾਹਲਾ ਪਾ, ਬਾਹਰੋਂ ਬਾਹਰ ਮੁੜ ਜਾਣ ਵਾਲੇ।
ਚੱਲ ਮੈਂ ਵਗ ਤਾਂ ਜਾਊਂ, ਮੈਨੂੰ ਚਾਹ ਹੀ ਕਰ ਲੈ ਮਾੜੀ ਜਿਹੀ।
ਜੇ ਚਾਹ ਕਰੂੰਗੀ, ਪਤਾ ਨਹੀਂ ਲੱਗੂਗਾ ਉਹਨਾਂ ਨੂੰ ਵੀ ਤੂੰ ਆਇਆ ਬੈਠਾ? ਜੇ ਮੇਰੀ ਮਾਂ ਨੂੰ ਲੱਗ ਗਿਆ ਪਤਾ, ਉਹਨੇ ਨਾਲੇ ਤੋਰ ਦੂਗੀ ਮੈਨੂੰ ਤੇਰੀ।
ਯਾਰ ਸਰਿਆ ਪਿਆ, ਸਹੁਰੇ ਘਰ ਆਇਆ ਮੈਂ, ਹੁਣ ਭੁੱਖਾ ਜਾਂਦਾ ਸੋਹਣਾ ਲੱਗਦਾ?
ਚੱਲ ਕੋਈ ਨਾ, ਕਿਸੇ ਨੇ ਦੇਖਿਆ ਨਹੀਂ ਹੈਗਾ। ਜੇ ਕੋਈ ਦੇਖੇ ਨਾ, ਫਿਰ ਬੇਇੱਜ਼ਤੀ ਮਹਿਸੂਸ ਕਰਦੇ ਹੁੰਦੇ ਨੇ। ਨਾਲੇ ਬੇਇੱਜ਼ਤੀ ਵੀ ਉਹਦੀ ਹੁੰਦੀ ਹੈ ਜਿਹਦੀ ਇੱਜ਼ਤ ਹੋਵੇ ਕੋਈ।
ਚੱਲ ਮੈਂ ਵਗ ਤਾਂ ਜਾਨਾ ਗਾ, ਬੇਬੇ ਨੂੰ ਵੀ ਦੱਸ ਦੂੰਗਾ। ਫਿਰ ਕਿੰਨੇ ਕੁ ਦਿਨ ਲੱਗਣਗੇ ਕੰਮ ਤੇ ਉਰੇ?
ਇੱਕ ਅੱਧਾ ਦਿਨ ਹੀ ਲੱਗੂਗਾ। ਬੇਬੇ ਨੂੰ ਐ ਕਹਿ ਦੀਂ, ਕਹਿ ਦੇ 2 ਦਿਨ ਕਰ ਲੈ ਕੰਮ, ਕਿਤੇ ਨਹੀਂ ਲਿੱਸੀ ਹੁੰਦੀ ਤੂੰ।
ਚੱਲ ਮੈਂ ਜਾਨਾ ਗਾ, ਕੰਮ ਛੇਤੀ ਕਰ ਦੀਂ, ਫਿਰ ਘਰੇ ਵੀ ਰੋਟੀ ਦਾ ਔਖਾ ਹੈਗਾ।
ਕੋਈ ਨਾ।
ਚੰਗਾ।
ਆ ਜਿਹੜੇ 20 ਰੁਪਏ ਬਚੇ ਨੇ, ਚਾਹ ਪੀ ਲਈਂ ਰਾਹ 'ਚ ਉਹਦੀ।
ਨਾ ਕਿਉਂ 20 ਦੀ ਪੀ ਲਾਂ, ਮੈਂ ਘਰੇ ਹੀ ਪੀ ਲੂੰ, ਮਸਾਂ ਤਾਂ 20 ਰੁਪਏ ਜੁੜੇ ਨੇਗੇ।
ਆਹੋ, ਐਂ ਕਰੀਂ, 20 ਰੁਪਏ ਨਾ ਸਾਂਭ ਕੇ ਲੈ ਜੀਂ, ਦੇਖੀਂ ਕਿਤੇ ਰਾਹ 'ਚ ਕੋਈ ਚੋਰ ਚੂਰ ਪੈ ਜੇ, ਕੱਢ ਲੇ ਕੋਈ।
ਉਹ ਕਿੱਧਰੇ ਨੀ ਚੋਰ ਪੈਂਦਾ ਹੈਗਾ।
ਬੁੱਝੂ ਚ ਆ ਗਿਆ ਮੂੰਹ ਚੱਕ ਕੇ। ਉਧਰੋਂ ਮੇਰੀ ਸੱਸ ਵੀ ਜਦੋਂ ਮੈਂ ਕੰਮ ਹੋ ਗਿਆ ਮੈਂ ਆਪੇ ਆ ਜਾਊਂਗੀ, ਊਂ ਤਾਂ ਮੈਨੂੰ ਕਹਿੰਦੀ ਆਪਦੀ ਮਾਂ ਤੋਂ ਭਾਂਡੇ ਲਿਆ ਵੰਡਾ ਕੇ, ਨਾਲ ਤੇ ਮੇਰਾ ਅੰਦਰੋਂ ਕੀੜਾ ਜਿਹਾ ਠਾਤਾ, ਨਾਲੇ ਹੁਣ ਐਂ ਕਰਦੀ ਹੈਗੀ। ਮਾੜਾ ਮੋਟਾ ਤਾਂ ਸਟਰਗਲ ਕਰਨਾ ਹੀ ਪਊਗਾ ਹੁਣ। ਲੈ ਪੈ ਜਾਵਾਂ 2 ਮਿੰਟ, ਬੌਲੇ ਜਿਹੇ ਨੇ ਠਾ ਕੇ ਧਰਤਾ, 2 ਮਿੰਟ ਮਸਾਂ ਅੱਖ ਲੱਗੀ ਤੀ ਮੇਰੀ ਤਾਂ। ਹੁਣ ਪਤਾ ਨਹੀਂ ਨੀਂਦ ਆਊਗੀ, ਪਤਾ ਨਹੀਂ ਨਾ। ਠੰਡ ਵੀ ਲੱਗੀ ਜਾਂਦੀ ਹੈ, ਕੀ ਕਰਾਂ।
ਯਾਰ ਪੁੱਛ ਕਿੱਥੇ ਜੇ ਰਹਿ ਗਿਆ ਘਰ ਜਾ ਓਏ।
ਆ ਗਿਆ, ਆਹੀ ਕਰਾਂ।
ਆਹੀ ਨਹੀਂ ਲੱਗਦਾ ਓਏ, ਜਿੰਨ ਜੇ ਵਾਲਾ।
ਆਹੀ, ਆਹੀ।
ਹਾਂ, ਇਹੀ ਹੈ।
ਆ ਜਾ, ਆ ਜਾ, ਆ ਜਾ, ਦੇਖਦੇ ਆ। ਦੇਖ ਮਾੜਾ ਜਿਹਾ ਕਿੱਥੇ ਜੇ।
ਮਾਰ ਲਾ ਫੋਨ ਫਾਨ ਉਹਨੂੰ, ਕਿੱਥੇ ਜੇ, ਕਦੋਂ ਕੁ ਆਊਗੀ?
ਫੋਨ ਕਰਿਆ ਹੋਇਆ, ਸਬਰ ਰੱਖ ਮਾੜਾ ਜਿਹਾ।
ਇੰਨਾ ਟਾਈਮ ਨਹੀਂ।
ਖੜ ਜਾ, ਫੇਰ ਨਹੀਂ ਕੁਛ ਬਣੂ।
ਕੁੱਤੇ ਗਲ ਪੈ ਜਾਣਗੇ ਆਪਣੇ।
ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਆਉਂਦੀ ਆ, ਆਉਂਦੀ ਆ, ਆਉਂਦੀ ਆ।
ਬਿੱਲ
ਪਹੁੰਚ ਗਈ, ਦੇਖ ਮਾੜਾ ਜਿਹਾ।
ਬਿੱਲ ਜੀ ਚ ਦੀਂਹਦਾ ਤਾਂ ਹੈਗਾ।
ਆਉਂਦੀ ਆ।
ਆ ਗਈ, ਆ ਗਈ ਓਏ।
ਕੋਈ ਨਾ, ਫੋਨ ਕਰੂਗੇ ਆਪਾਂ ਨੂੰ, ਖੜ ਜਾ ਹਜੇ 2 ਮਿੰਟ। ਇੱਧਰ ਗੌਰ ਰੱਖ ਮਾੜੀ ਜਿਹੀ।
ਲੋਈ ਬੁੱਕਲ ਨਹੀਂ ਵੱਜਦੀ, ਕੰਡੇ ਤੇ ਨਹੀਂਗਾ ਸਰੀਰ।
ਇੱਧਰ ਮਾੜਾ ਜਿਹਾ ਨਿਗਾਹ ਰੱਖ, ਇੱਧਰੋਂ ਨਾ ਕੋਈ ਆ ਜਾਏ।
ਨਾ ਨਾ, ਕੋਈ ਨਹੀਂ ਆਉਂਦਾ।
ਠੰਡ ਵਾਲੀ ਆ।
ਕਿੱਥੇ
ਮੈਂ ਮਰ ਜਾ, ਕਿਵੇਂ ਉੱਤੇ ਚੜ ਚੜ ਦੇਖੀ ਜਾਂਦੇ ਨੇ ਚੋਰਾਂ ਵਾਂਗੂ, ਇਹ ਮਰਵਾਉਣਗੇ ਮੈਨੂੰ।
ਦੇਖ ਤਾਂ ਮਾੜਾ ਜਿਹਾ।
ਲੱਗ ਰਹੇ ਨੇ ਇਹ।
ਸੀਗਾ ਭਰਜਾਈ ਜੀ।
ਸਤਿ ਸ੍ਰੀ ਅਕਾਲ ਬਈ।
ਹਾਂ, ਠੀਕ ਆ।
ਇੱਥੇ ਆ ਜਾ, ਇੱਥੇ ਮਰ ਜਾ।
ਹਾਂਜੀ, ਠੀਕ ਹੈ।
ਦੇਖ ਲੈ, ਹਲੇ ਪੁੱਛਦਾ ਠੀਕ ਹੈ, ਜਿਹਦੇ ਪੱਲੇ ਤੇਰੇ ਵਰਗਾ ਅਮਲੀ ਪੈ ਜੇ ਨਾ, ਉਹ ਠੀਕ ਹੋਊਗੀ?
ਦੇਖ ਨਾ, ਹੁਣ ਤਾਂ ਤੈਨੂੰ ਆਮਲੀ ਲੱਗਣੀ ਆ, ਹੁਣ ਗੈਰਾਂ ਦੇ ਮੱਛ ਪੈ ਗਈ ਤੂੰ, ਆਹੀ ਕਹਿਣੀ ਆ।
ਮੈਨੂੰ ਨਹੀਂ ਸਮਝ ਆਉਂਦੀ ਵੇ ਤੇਰੀ, ਪਤਾ ਨਹੀਂ ਕੀ ਬੋਲੀ ਜਾਂਦਾ ਖਾ ਕੇ।
ਭਾਬੀ ਆ ਫੜਾ ਭਾਂਡੇ।
ਦੇ ਲੈ ਜਾ ਵੇ, ਜਾ ਉਧਰ ਭੱਗ ਜਾ ਤੂੰ। ਨਾ ਮੇਰੀ ਗੱਲ ਸੁਣ ਹੈਂ, ਮੈਨੂੰ ਐ ਲੱਗਦਾ ਤੈਨੂੰ ਕੱਲਾ ਭਾਂਡਿਆਂ ਨਾਲ ਪਿਆਰ ਹੈ, ਮੇਰੇ ਨਾਲ ਜਮਾ ਪਿਆਰ ਨਹੀਂ ਹੈਗਾ। ਮੈਨੂੰ ਉਹੀ ਲਾਰੇ ਲਾਈ ਜਾਂਦੇ ਹੋ ਤੁਸੀਂ।
ਨਹੀਂ ਨਹੀਂ, ਪਹਿਲਾਂ ਭਾਂਡੇ ਜੋੜ ਲਈਏ, ਫੇਰ ਹੀ ਘਰ ਜੋੜਾਂਗੇ, ਫਿਰ ਤੈਨੂੰ ਵੀ ਲੈ ਜਾਊਂਗਾ, ਕੋਈ ਨਾ।
ਮੈਨੂੰ ਤਾਂ ਐ ਲੱਗਦਾ ਘਰ ਕਦੇ ਜੁੜਨਾ ਹੀ ਨਹੀਂ ਤੇਰਾ ਨਾ। ਉਰੋਂ ਜੁੜੂਗਾ, ਉਰੋਂ ਸਮਾਨ ਲਿਆ ਲੈ ਜਾ ਲੈ ਜਾ ਜੁੜੂਗਾ।
ਇੱਥੋਂ ਤੂੰ ਮੈਨੂੰ ਸਾਰਾ ਸਮਾਨ ਚੱਕਾ, ਫੇਰ ਹੀ ਆਪਣਾ ਘਰ ਜੁੜੂਗਾ।
ਫੜਾਈ ਤੇ ਜਾਂਦੀ ਆ ਸਮਾਨ, ਛੇਤੀ ਛੇਤੀ ਘਰ ਪਾ ਲੈ, ਮੈਂ ਨਹੀਂ ਰਹਿਣਾ ਚਾਹੁੰਦੀ ਹੈਗੀ ਉਰੇ। ਆਪਾਂ ਦੋਨੇ ਇਕੱਠੇ ਰਹਾਂਗੇ।
ਹਾਂ, ਤੈਨੂੰ ਮੈਂ ਛੇਤੀ ਲੈ ਜਾਊਂ। ਚੰਗਾ, ਹੁਣ ਅਸੀਂ ਚੱਲਦੇ ਆਂ।
ਚੰਗਾ ਜੀ, ਬਾਏ।
ਬਾਏ।
ਦੇਖੀ, ਉਹ ਤਾਂ ਕਿੰਨਾ ਚੰਗਾ ਇਨਸਾਨ ਹੈ, ਭਾਂਡਾ ਭਾਂਡਾ ਜੋੜਦਾ ਫਿਰਦਾ ਵਿਚਾਰਾ ਮੇਰੇ ਵਾਸਤੇ। ਚਲ ਫਿਰ ਕੀ ਹੁੰਦਾ ਹੈ, ਮੈਂ ਵੀ ਫੜਾ ਦਿਆ ਕਰੂੰਗੀ ਭਾਂਡੇ ਚੱਕ ਕੇ, ਮੇਰਾ ਕਿਹੜਾ ਕੁਝ ਜਾਂਦਾ ਹੈ, ਮੇਰੇ ਕਿਹੜਾ ਭਾਂਡੇ ਨੇ ਇਹ।
ਕੁੜੇ ਜੱਸੀ, ਕਿਹਦੇ ਨਾਲ ਬੋਲੀ ਜਾਂਦੀ ਆ ਕੁੜੇ? ਕੌਣ ਸੀ ਆਹ ਦੋ ਮੁੰਡੇ ਜੇ?
ਹੈ ਦੋ ਮੁੰਡੇ, ਓਹੋ ਤਾਂ ਮੰਗਤੇ ਤੀ ਮੰਮੀ, ਆਟਾ ਮੰਗਣ ਆਈ ਤੀ।
ਅੱਛਾ, ਫਿਰ ਕੁੜੇ ਭਾਂਡਾ ਤਾਂ ਹੈ ਨਹੀਂ ਤੇਰੇ ਕੋਲੇ, ਆਟਾ ਕਾਹਦੇ ਨਾਲ ਪਾਇਆ ਤੈਂ?
ਲਫਾਫੇ 'ਚ ਪਾ ਕੇ ਫੜਾਤਾ।
ਫਿਰ ਤੂੰ ਮੈਨੂੰ ਤਾਂ ਬੁਲਾ ਲੈਂਦੀ ਕੁੜੇ।
ਤੂੰ ਕੀ ਕਰਨਾ ਸੀ? ਨਾ ਜਾਣ ਗਈ ਮੰਮੀ ਉਹ, ਨਾ ਤੇਰੇ ਰਿਸ਼ਤੇਦਾਰ ਸੀ, ਤੂੰ ਚਾਹ ਪਿਆਣੀ ਸੀ ਇਹਨਾਂ ਨੂੰ, ਅਗਲੇ ਲੰਘ ਗਏ ਹੋਣਗੇ ਗਾਹਾਂ।
ਕੁੜੇ ਠੰਡ ਦੀ ਚਾਹ ਵੀ ਪਿਆ ਦਿੰਦੇ ਜਿੱਥੇ ਆਟਾ ਪਾਇਆ ਤੀ ਤੈਂ, ਤੂੰ ਮੈਨੂੰ ਤਾਂ ਬੁਲਾ ਲੈਂਦੀ।
ਐ ਕਰਦੀ ਆ, ਮੈਂ ਹੁਣ ਬੁਲਾ ਲੈਣੀ ਜਾ ਕੇ।
ਹੁਣ ਕੀ ਬੁਲਾਏਂਗੀ, ਲੰਘ ਗਏ ਲੰਘ ਗਏ, ਫਿਰ ਚੱਲ ਅੰਦਰ।
ਮੁੜੇ ਆਉਣਗੇ ਤਾਂ।
ਨਾ ਨਾ, ਚੱਲ ਕਾਹਦੇ ਵਾਸਤੇ ਮੋੜਨੇ ਨੇ, ਪਰ ਗਾਹਾਂ ਵਾਸਤੇ ਆਏ ਆ, ਚੋਰ ਚਪੱਕੇ ਵੀ ਫਿਰਦੇ ਰਹਿੰਦੇ ਨੇ ਭਾਈ, ਘਰ ਦਾ ਭੇਤ ਨਹੀਂ ਦਿਆ ਕਰਦੇ ਕਿਸੇ ਨੂੰ।
ਚੋਰ ਨਹੀਂ ਹੈਗੇ ਤੇ ਉਹ, ਮੈਂ ਆਇਆ।
ਅੱਜ ਕੱਲ ਤਾਂ ਇਹੋ ਜਿਹੀ ਲੈ ਜਾਂਦੇ ਨੇ ਰਾਤਾਂ ਨੂੰ ਲੁੱਟ ਕੇ ਤੇਰੇ ਵਰਗੀਆਂ ਬੋਲੀਆਂ ਨੂੰ।
ਨਾ ਨਹੀਂ ਲੈ ਕੇ ਜਾਂਦੇ ਮਾਂ।
ਆ ਗਿਆ ਪੁੱਤ? ਪ੍ਰੀਤ ਆ ਗਈ?
ਆਹੋ, ਆ ਗਈ ਪ੍ਰੀਤ।
ਅੰਦਰ ਨਹੀਂ ਆਈ?
ਅੰਦਰ ਨਹੀਂ ਆਈ, ਜੇ ਆਊਗੀ ਤਾਂ ਹੀ ਆਊਗੀ ਅੰਦਰ, ਉਹਦਾ ਜਵਾਬ ਦੇਤਾ।
ਕਿਉਂ?
ਉਹ ਤਾਂ ਕਹਿੰਦੀ ਬੇਬੇ ਨੇ ਕੋਈ ਕੰਮ ਕਿਹਾ, ਉਹ ਕੰਮ ਕਰਕੇ ਆਊਂ।
ਅੱਛਾ, ਹੋਇਆ ਨਹੀਂ ਹੋਣਾ ਕੰਮ। ਕੋਈ ਗੱਲ ਨਹੀਂ, ਕਿਹ ਦਿਨ ਕਹਿੰਦੀ ਤੀ, ਕਿਹ ਦਿਨ ਤੱਕ ਹੋ ਜੂ ਕੰਮ?
ਕਹਿੰਦੀ ਇੱਕ ਦੋ ਦਿਨ ਰੁਕਿਆ। ਬੇਬੇ ਸੱਚ ਕੀ ਕੰਮ ਆ, ਮੈਨੂੰ ਵੀ ਦੱਸ ਦਿਓ ਨਾ, ਉਹਨੇ ਦੱਸਿਆ।
ਬਸ ਜਦ ਹੋ ਜਾਊਗਾ ਨਾ, ਫੇਰ ਤੈਨੂੰ ਦੱਸ ਦੂੰਗੀ ਪੁੱਤ। ਕੋਈ ਪੜਦਾ ਵੀ ਹੁੰਦਾ ਗੱਲ ਦਾ ਹੈ, ਉਹ ਤਾਂ ਸਾਡੀ ਸੱਸ ਨੂੰ ਦੀ ਉਹ ਗੱਲ ਆ।
ਬੇਬੇ ਇਹ ਤਾਂ ਬਗਾਨੇ ਹੀ ਗੱਲ ਹੋਊਗੀ ਜਿਹੜੀ ਮੈਥੋਂ ਵੀ ਲੁਕੋ ਰਹੀ ਆ ਗੱਲ।
ਮੇਰੀ ਗੱਲ ਸੁਣ, ਕਹਿੰਦੇ ਬਹੁਤਾ ਰੌਲਾ ਪਾਈ ਤੇ ਫਿਰ ਕੰਮ ਬਣਦਾ ਨਹੀਂ ਹੁੰਦਾ।
ਉਹ ਚੱਲ।
ਤਾਂ ਨਹੀਂ ਪੁੱਤ ਦੱਸਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਉਹ ਤਾਂ ਸਾਡੀ ਹੋਈ ਗੱਲ ਆ।
ਮੈਨੂੰ ਐ ਤੀ ਚੱਲ ਆ ਜਾਂਦੇ, ਹੁਣ ਇਧਰੋਂ ਬਾਪੂ ਗਾਲਾਂ ਦੇਈ ਜਾਂਦੇ ਆ, ਇਧਰੋਂ ਹੁਣ ਤੂੰ ਭੇਜਤਾ, ਨਾ ਤਾਂ ਰੋਟੀ ਲਾਉਣੀ, ਹੁਣ ਤੂੰ ਬਿਮਾਰ ਹੋ ਰਹੀ ਹੈ।
ਚੱਲ ਪੁੱਤ, ਕੋਈ ਗੱਲ ਨਹੀਂ, ਔਖੀ ਸੌਖੀ ਰੋਟੀ ਬਣਾਈ ਪਈ ਆ, ਖਾ ਲੈ ਤੂੰ।
ਬਣਾਤੀ? ਚੱਲ
ਹਾਂ, ਰੋਟੀ ਤਾਂ ਮੈਂ ਬਣਾਤੀ, ਤੇਰੇ ਬਾਪ ਨੇ ਵੀ ਖਾ ਲਈ, ਲੰਘ ਗਿਆ ਤੀ। ਮੇਰਾ ਤਾਂ ਸਰੀਰ ਨਹੀਂ ਠੀਕ, ਨਾਲ ਇਹੋ ਜਿਹੀ ਠੰਡ 'ਚ ਕੀ ਕਰਦੀ ਮੈਂ ਬਾਹਰ, ਮੈਂ ਤਾਂ ਆ ਕੇ ਰਜਾਈ 'ਚ ਤਾਂ ਹੀ ਬੈਠ ਗਈ।
ਚੱਲ ਵਧੀਆ ਕੀਤਾ।
ਹਾਂ।
ਮੈਂ ਤਾਂ ਆਪ ਬੇਬੇ ਮਸਾਂ ਗਿਆ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ ਨਾਲੇ ਹੈ, ਉਹ ਕਹਿੰਦੀ ਤੀ 2 ਦਿਨ ਤੱਕ ਆਉਂਗੀ, ਫਿਰ ਤੂੰ ਕਹਿ ਦੇਣਾ ਤੀ ਕਿ ਆਪੇ ਬੱਸ ਚੜ ਕੇ ਆ ਜੀ, ਬਾਰ-ਬਾਰ ਜਾਣਾ ਵੀ ਔਖਾ ਤੈਨੂੰ ਪੁੱਤ।
ਨਹੀਂ ਨਹੀਂ ਬੇਬੇ, ਲੈ ਤਾਂ ਮੈਂ ਆਪੇ ਆਉਂਗਾ, ਕੋਈ ਕੰਮ ਤਾਂ ਬਣ ਜੇ। ਹੁਣ ਕੰਮ ਕਹਿੰਦੀ ਬਣੇ ਨੀ, ਮੈਂ ਤਾਂ ਕਹਿਤੀ ਵੀ ਨਾਲ ਬਾਅਦ ਚੱਲ ਕੰਮ ਬਾਅਦ ਚ ਕਰ ਲਈ, ਦੁਬਾਰੋਂ ਆ ਜੀ।
ਚੱਲ ਉਹ ਤਾਂ ਮੈਨੂੰ ਪਤਾ ਹੈ ਵੀ ਜਿਹੜੇ ਕੰਮ ਨੂੰ ਗਈ ਆ ਹੁਣ ਪੂਰ ਪਾ ਕੇ ਹੀ ਆਊਗੀ, ਬਾਰ-ਬਾਰ ਕਿਹੜਾ ਜਾ ਹੁੰਦਾ ਏ ਫਿਰ।
ਬਾਪੂ ਕਿੱਥੇ ਆ?
ਬਾਪੂ ਇੱਧਰ ਲੰਘਿਆ ਹੋਣਾ, ਤੈਨੂੰ ਪਤਾ ਹੀ ਆ ਉਹਦਾ ਤਾਂ ਇਹੋ ਜਿਹਾ ਹੀ ਕੰਮ ਆ, ਖਾਂਦਾ ਰੋਟੀ ਉਹ ਜਾ ਬਹਿ ਜਾਂਦਾ ਤਾਂ ਸਾਲਿਆਂ ਕੋਲ।
ਬੇਬੇ ਸਮਝ ਨਹੀਂ ਆ ਰਹੀ, ਤੂੰ ਬਾਪੂ ਨੂੰ ਇੰਨਾ ਬੋਲਦੀ ਕਾਹਤੋਂ ਨਹੀਂ ਆ?
ਜੇ ਤੇਰਾ ਬਾਪ ਬੋਲਦਾ ਇੱਕਣ ਕੰਜਰ ਮੈਨੂੰ ਤਾਂ ਮੈਂ ਉਹਨੂੰ ਬੋਲਦੀ ਆ।
ਹੁਣ ਤਾਂ ਪਹਿਲੇ ਦਿਨੋਂ ਆਦਤ ਹੈਗੀ ਆ ਕਿ ਤੂੰ ਤਾਂ ਨਾ ਉਹੀ ਜੀ ਬਣ।
ਚੱਲ ਬਸ ਕਰ ਪੁੱਤ, ਨਾ ਮੇਰਾ ਇੰਨਾ ਸਿਰ ਖਾ, ਮੇਰਾ ਤਾਂ ਸਿਰ ਦੁਖਦਾ। ਪਹਿਲਾਂ ਤੇਰੇ ਬਾਪ ਨੇ ਘੰਟਾ ਦਿਮਾਗ ਖਾ ਰੱਖਿਆ, ਮੈਂ ਨਾਲੇ ਉਹਨੂੰ ਬਥੇਰਾ ਕਿਹਾ ਵੀ ਮੇਰੇ ਨਾਲ ਨਾ ਬੋਲ ਨਾ ਬੋਲ, ਪਰ ਹਟਦਾ ਨਹੀਂ।
ਬੇਬੇ ਹੁਣ ਮੇਰਾ ਤਾਂ ਅੱਜ ਨੁਕਸਾਨ ਹੋ ਗਿਆ, ਸਹੀ ਦੱਸਾਂ।
ਕੀ ਹੋ ਗਿਆ?
ਉਹ ਮੈਂ ਜਾ ਰਿਹਾ ਸੀ ਜਦੋਂ ਹੁਣ ਲੈਣ ਉਹਨੂੰ, ਮੈਂ ਚਲੋ ਉਹ ਆਪਣੇ ਲਾਡੀ ਕੇ ਕੱਖ ਵੜਾਇਆ, ਉਹਨਾਂ ਨੇ ਪੈਸੇ ਦਿੱਤੇ ਸੀ, ਮੇਰੇ ਤਾਂ ਕਿਰਾਇਆ ਫ੍ਰੀ ਤੇ ਹੀ ਲੱਗ ਗਿਆ।
ਪੁੱਤ ਕਿਉਂ ਤੂੰ ਛੋਟੀ ਛੋਟੀਆਂ ਗੱਲਾਂ ਬਾਰੇ ਸੋਚੀ ਜਾਂਦਾ ਹੁੰਨਾ? ਮੇਰੀ ਗੱਲ ਸੁਣ, ਤੈਨੂੰ ਕਿੰਨੀ ਵਾਰ ਤਾਂ ਮੈਂ ਦੰਨੀ ਆ ਤੇਰੇ ਬਾਪ ਤੋਂ ਪੈਸੇ ਲੈ ਕੇ, ਤੂੰ ਵੀ ਸਾਂਭਦਾ ਨਹੀਂ ਹੈਗਾ।
ਬੇਬੇ ਉਹ ਤਾਂ ਬਾਪੂ ਵਾਲੇ ਨਾ, ਉਹ ਤਾਂ ਜਦੋਂ ਮਰਜ਼ੀ, ਉਹ ਤਾਂ ਕਦੋਂ ਮਰਜ਼ੀ ਲੈ ਲਾ। ਮੈਨੂੰ ਐ ਜੇ ਬਾਹਰੋਂ ਇੱਕ ਦੋ ਪੈਸਾ ਆਊਗਾ ਘਰ ਫੇਰ ਹੀ ਚੱਲਦੇ ਹੁੰਦੇ ਨੇਗੇ।
ਮੈਨੂੰ ਪਤਾ ਕਿੰਨੇ ਕ ਪੈਸੇ ਆਉਂਦੇ ਨੇ ਤੈਨੂੰ, ਫਿਰ ਤੂੰ ਉਹੀ ਕਹੇਂਗਾ ਮੇਰੀ ਬੇਇੱਜ਼ਤੀ ਕਰਦੀ ਐ। 100-200 ਨਾਲ ਘਰ ਨਹੀਂ ਚੱਲਦੇ ਹੁੰਦੇ ਪੁੱਤ, ਕੋਈ ਚੱਜ ਦਾ ਕੰਮ ਸਿੱਖ ਲਾ, ਲੱਗ ਜਾ। ਕਿਉਂ ਤੂੰ ਮੇਰੇ ਵੀ ਛਿੱਤਰ ਮਰਾਉਣਾ ਆ? ਤੇਰਾ ਬਾਪ ਆ, ਦੇਖ ਲੈ ਸਾਰਾ ਦਿਨ ਤੇਰੇ ਪਿੱਛੇ ਹੀ ਬੋਲਦਾ ਮੈਨੂੰ।
ਬੇਬੇ ਛੋਟਾ ਮੋਟਾ ਕੰਮ ਨਹੀਂ ਹੈ, ਤੈਨੂੰ ਛੋਟਾ ਲੱਗ ਰਿਹਾ ਹੈਗਾ, ਜਿੱਦੇ ਦੇਖੀ ਉਰੇ ਡੈਰੀ ਫਾਰਮ ਪਾਲਣਾ, ਗੱਲਾਂ ਹੋਣਗੀਆਂ ਪਿੰਡ 'ਚ।
ਕੋਈ ਨਹੀਂ ਪੁੱਤ, ਡੈਰੀ ਫਾਰਮ ਪੈਂਦੇ ਤੇਤੋਂ, ਮੈਨੂੰ ਪਤਾ ਹੈ। ਜੇ ਤਾਂ ਅੱਲੇ ਪੱਲੇ ਆਪਣੇ ਕੁਝ ਹੋਵੇ ਤਾਂ ਤਾਂ ਪਾਵੇਂ। ਨਾਲੇ ਪੁੱਤ ਆਹ ਮੈਸਾਂ ਦੇ ਜਿਹੜੇ ਤੂੰ ਵਪਾਰ ਜੇ ਕਰਾਉਂਦਾ ਫਿਰੀ ਜਾਂਦਾ, ਇਹ ਚ ਘਾਟੇ ਬਹੁਤ ਨੇ, ਨਾ ਤੂੰ ਇਹੋ ਜਿਹੇ ਪੁੱਠੇ ਕੰਮ ਕਰ।
ਬੇਬੇ ਘਾਟੇ ਨੂੰ ਦੱਸ ਕਿੱਡੀ ਕੁ ਗੱਲ ਆ, ਜਿਹੜਾ 150 ਬਣੀ ਜਾਂਦਾ ਬਹੁਤ ਹੈਗਾ ਹਜੇ।
150 ਨਾਲ ਤਾਂ ਚੁੱਲ੍ਹਾ ਵੀ ਨਹੀਂ ਚੱਲਦਾ ਹੈਗਾ, ਫਿਰ ਤੂੰ ਕਹੀ ਜਾਂਦਾ। ਮੈਂ ਇੱਕ ਤੇਰੇ ਕਰਕੇ ਚੁੱਪ ਕਰ ਜਾਂਦੀ ਆ ਵੀ ਕਾਹਨੂੰ ਮੇਰਾ ਪੁੱਤ ਨੂੰ ਦੁੱਖ ਹੋਊਗਾ, ਪਰ ਇਹਨਾਂ ਗੱਲਾਂ ਦੇ ਵਿੱਚ ਪੁੱਤ ਕੁਛ ਨਹੀਂ ਰੱਖਿਆ ਹੋਇਆ।
ਚੱਲ ਦੇਖਦਾ ਬੇਬੇ, ਜੇ ਹੋਰ ਕੰਮ ਮਿਲਿਆ ਤਾਂ ਠੀਕ ਆ, ਨਹੀਂ ਮੈਂ ਨਹੀਂ ਛੱਡ ਸਕਦਾ, ਮਸਾਂ ਤਾਂ ਕੰਮ ਸਿੱਖਿਆ ਇਹ।
ਫਿਰੀ ਜਾਂਦਾ ਦੋ ਦੋ ਦਿਨ ਚ ਅਗਲਾ 3 ਦਿਨ ਚ ਤੈਨੂੰ 200 ਰੁਪਇਆ ਦੇ ਕੇ ਤੋਰ ਦਿੰਦਾ।
ਬਹੁਤ ਆ ਜਿੰਨੇ
ਅੱਜ ਕੱਲ ਦਿਹਾੜੀ ਵੀ ਜੇ ਕਿਤੇ ਮਿਸਤਰੀ ਨਾਲ ਦਿਹਾੜੀ ਤੇ ਜਾ, ਉੱਥੇ ਵੀ 7-800 ਰੁਪਇਆ ਦਿੰਦੇ ਨੇ, ਹੈ। ਉਹ ਤੈਨੂੰ ਅਗਲਾ 3 ਦਿਨ ਕਮਾ ਕੇ ਇੰਨਾ ਖਪਾਈ ਕਰਾ ਕੇ 200 ਰੁਪਇਆ ਦੇ ਕੇ ਛੱਡ ਜਾਂਦੇ ਨੇ।
ਆਲਾ 4-500 ਤਾਂ ਦਿੰਦਾ ਹੈਗਾ, ਕੰਮ ਵੀ ਪੂਰਾ ਲੈਂਦੇ ਨੇ। ਇਹ ਚ ਕੀ ਆ, ਟੌਰ ਨਾਲ ਰਹਿਣਾ ਹੁੰਦਾ ਗਾ, ਚੰਗੇ ਕੱਪੜੇ ਪਾਉਣੇ, ਕੋਈ ਕੱਪੜੇ ਨਹੀਂ ਲਿਬੜਦੇ ਹੈਗੇ।
ਫਿਰ ਘਰ ਆ ਕੇ ਤਾਂ ਨਹੀਂ ਦੇਖਦਾ ਵੀ ਘਰੇ ਕਿਵੇਂ ਕੰਮ ਚੱਲਦਾ।
ਚੰਗਾ ਬੇਬੇ, ਬੋਲੀ ਜਾਂਦਾ, ਮੈਨੂੰ ਤਾਂ ਭੁੱਖ ਲੱਗ ਰਹੀ ਹੈ, ਰੋਟੀ ਕਿੱਥੇ ਆ?
ਜਾਂ ਖਾ ਲਾ ਪਾ ਕੇ, ਬਣੀ ਪਈ ਹੈ। ਦਾਲ ਢੱਕਦੀ ਸਵਾਰ ਕੇ, ਕਿਤੇ ਵਿੱਚੇ ਕੜਛੀ ਛੱਡ
ਆਹੋ, ਮੈਨੂੰ ਕਿਹੜਾ ਪਤਾ ਵੀ ਢੱਕਣੀ ਨਹੀਂ ਆ ਕਿ ਨਾ।
ਦੇਖ ਲਾ।
ਸ਼ਾਮ ਨੂੰ ਉਹੀ ਖਾਣੀ ਪੈਣੀ ਆ, ਮੇਰੇ ਤੋਂ ਨਹੀਂ ਬਣਨੀ ਹੈਗੀ। ਮੇਰਾ ਤਾਂ ਆਪ ਨਹੀਂ ਸਰੀਰ ਠੀਕ ਹੈਗਾ। ਲੈ ਦੱਸ, ਨਾਲੇ ਮੈਂ ਕਿਹਾ ਤੀ ਵੀ ਜਾ ਕੇ ਭਾਈ ਆਪਣੀ ਗੱਲ ਕਰ ਲਈ, ਪਤਾ ਨਹੀਂ ਕੀ ਹੋਇਆ ਤੇ ਕੰਮ ਕਾਤੇ ਨਹੀਂ ਬਣਿਆ ਹੋਣਾ। ਆਹ ਸਿਆਪਾ ਖਾਨਾ, ਮੈਨੂੰ ਤਾਂ 2 ਦਿਨ ਹੋਰ ਕੰਮ ਕਰਨਾ ਪਊਗਾ।